ਜਦੋਂ ਅਸੀਂ ਉੱਨੀ ਸੌ ਬਹੱਤਰ 'ਚ ਇੰਡੀਆ ਛੱਡਿਆ ਸੀ, ਉਦੋਂ ਇੰਡੀਆ ਬਹੁਤ ਸੋਹਣਾ ਸੀ। ਐਸ ਐਟਮੋਸਫੀਅਰ ਬਾਰੇ ਕਦੀ ਸੋਚਿਆ ਵੀ ਨਹੀਂ ਸੀ। ਅਸੀਂ ਇੰਡੀਆ ਆਏ, ਸਾਡੀਆਂ ਦੋ ਕੋਠੀਆਂ, ਪਲਾਟਸ, ਬਹੁਤ ਹੈਪੀ ਲਾਈਫ ਸੀ ਸਾਡੀ। ਲੇਕਿਨ ਪਤਾ ਜਦ ਲੱਗਾ ਜਦ ਸਾਡੀ ਰਿਹਾਇਸ਼ੀ ਕੋਠੀ 'ਤੇ ਵੀ ਕਬਜ਼ਾ ਕਰ ਲਿਆ ਔਰ ਨਿਊ ਬਣੀ ਕੋਠੀ ਵੇਚ ਹੀ ਦਿੱਤੀ ਐਸ ਐਚ ਓ ਨੇ। ਖੈਰ, ਬੇਟਾ ਆਇਆ, ਬੇਟੇ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ। ਮੈਡਮ, ਕੋਈ ਘਰ ਦਾ ਟਰੈਸਪਾਸਰ ਅੱਜ ਤੱਕ ਕਾਨੂੰਨ ਮੈਨੂੰ ਦੱਸੇ ਕਿ ਘਰ ਦਾ ਕੋਈ ਟਰੈਸਪਾਸਰ ਹੁੰਦਾ? ਘਰ ਸਾਡਾ ਆਪਣੇ, ਅਸੀਂ ਘਰ ਆਏ, ਇਹਨਾਂ ਨੇ, ਮੇਰਾ ਬੇਟਾ ਆਫੀਸਰ ਬਣ ਕੇ ਪਹਿਲੀ ਵਾਰ ਇੰਡੀਆ ਆ ਰਿਹਾ ਸੀ ਔਰ ਅਸੀਂ ਆਪਣੇ ਘਰ ਅਖੰਡ ਪਾਠ ਰਖਾਇਆ। ਮੈਂ ਤਾਂ ਬੱਚਿਆਂ ਨੂੰ ਲੈਣ ਗਈ, ਇਹਨਾਂ ਨੇ ਮੇਰੇ ਪਾਠੀ ਚੁੱਕ ਕੇ ਲੈ ਗਏ ਔਰ ਇਹਨਾਂ ਨੇ ਇਹ ਕਿਹਾ ਕਿ ਇਹ ਤਾਂ ਨਿਹੰਗ ਆ। ਮੈਂ ਇੱਕ ਕੁਐਸਚਨ ਪੁੱਛਦੀ ਹਾਂ, ਸਿੱਖੀਜ਼ਮ ਦੇ ਵਿੱਚ ਜੋ ਨਿਹੰਗ ਸਿੰਘ ਹੈ, ਇਹਨਾਂ ਦਾ ਆਪਣਾ ਇੱਕ ਖਾਸ ਰੋਲ ਆ ਔਰ ਇਹ ਕਹਿੰਦੇ ਕਿ ਨਿਹੰਗ ਤਾਂ ਸਿਰਫ ਕਬਜ਼ੇ ਕਰਦੇ ਹੁੰਦੇ ਆ, ਉਹਨਾਂ ਨੂੰ ਕਬਜ਼ਾਧਾਰੀ ਬਣਾ ਕੇ ਇਹਨਾਂ ਨੇ ਜੇਲ੍ਹ 'ਚ ਬੰਦ ਕਰਤਾ। ਥਾਣੇਦਾਰ ਨੇ ਮੇਰੀ ਹਾਈ ਕੋਰਟ ਦੀ ਬਲੰਕਟ ਬੇਲ ਪਾੜ ਕੇ ਸੁੱਟ ਦਿੱਤੀ, ਕਹਿੰਦਾ ਅਸੀਂ ਇਹ ਜੇ ਕਾਗਜ਼ ਜਿਹੜੇ ਆ ਪੈਰਾਂ 'ਚ ਸੁੱਟਦੇ ਹੁੰਦੇ ਆ। ਅਗਰ ਮਾਨਯੋਗ ਹਾਈ ਕੋਰਟ ਨੂੰ ਇਹ ਨਹੀਂ ਮੰਨਦੇ, ਜੁਡੀਸ਼ਰੀ ਨੂੰ ਇਹ ਨਹੀਂ ਮੰਨਦੇ, ਲਾਅ ਨੂੰ ਇਹ ਨਹੀਂ ਮੰਨਦੇ, ਫਿਰ ਅਸੀਂ ਕਿੱਥੇ ਰਹਿੰਦੇ ਹਾਂ, ਕਿਹੜੇ ਜੰਗਲ ਰਾਜ ਦੇ ਵਿੱਚ ਅਸੀਂ? ਐਨੀਵੇ, ਮੇਰੇ ਤੇ ਇਹਨਾਂ ਨੇ ਪਤਾ ਨਹੀਂ ਕਿੰਨੇ ਪਰਚੇ ਦਰਜ ਕੀਤੇ, ਪਤਾ ਨਹੀਂ ਕਿੰਨੀ ਵਾਰ ਮੈਨੂੰ ਇਹਨਾਂ ਨੇ ਮੇਰਾ ਮਰਡਰ ਕਰਨ ਦੀ ਕੋਸ਼ਿਸ਼ ਕੀਤੀ। ਜੇ ਲੁਧਿਆਣਾ ਪੁਲਿਸ ਬਚਾਉਂਦੀ ਸੀ ਤਾਂ ਏਡੀਜੀਪੀ ਕਰਾਈਮ ਫਾਈਲ ਚੁੱਕ ਕੇ ਲੈ ਜਾਂਦਾ ਸੀ ਵੀ ਨਹੀਂ ਬਚਣ ਦੇਣਾ ਪੁਲਿਸ ਤੇ। ਇੱਕ ਪੁਲਿਸ ਹੈ ਜੋ ਰੀਅਲੀ ਆਪਣੀ ਡਿਊਟੀ ਕਰਦੀ ਹੈ, ਉਹ ਟੂ the point ਕੋਸ਼ਿਸ਼ ਕਰਦੀ ਹੈ ਕਿ ਗਲਤ ਕੰਮ ਜਿਹੜਾ ਹੋ ਰਿਹਾ ਇਹ ਨਾ ਹੋਵੇ। ਲੇਕਿਨ ਜਿਹੜੇ ਅੰਨ੍ਹੇ ਹੋ ਚੁੱਕੇ ਆ ਲੁੱਟਾਂ ਖੋਹਾਂ ਦੇ ਵਿੱਚ, ਮੈਂ ਇਹ ਪੁੱਛਦੀ, ਇੱਕ ਐਸ ਐਚ ਓ ਜਿਹੜਾ ਆ ਉਹ ਏਰੀਏ ਦਾ ਪ੍ਰੋਟੈਕਟਰ ਹੁੰਦਾ। ਜਦ ਉਹਨੇ ਮੇਰੇ ਗਲ ਤੋਂ ਗਹਿਣੇ ਲਾਹੇ, ਜਦ ਉਹਨੇ ਮੇਰੇ ਹੱਥੋਂ ਮੋਬਾਈਲ ਖੋਹੇ, ਜਦ ਉਹਨੇ ਮੇਰਾ ਕੈਸ਼ ਖੋਹਿਆ, ਕੀ ਉਹਨੂੰ ਅਸੀਂ ਐਸ ਐਚ ਓ ਕਵਾਂਗੇ? ਫਿਰ ਉਹਨੂੰ ਹੈੱਡਕੁਆਟਰ ਦਾ ਸਾਰਾ ਜ਼ੋਰ ਲੱਗ ਗਿਆ। ਚਲੋ ਹੁਣ ਫਿਰ ਆ ਗਏ। ਹੁਣ ਦੇਖੋ, ਭਗਵੰਤ ਮਾਨ ਉੱਪਰ ਕੁਰਸੀ ਤੇ ਚੜ੍ਹ ਕੇ ਬੈਠ ਕੇ ਲਾਈਵ ਦੇ ਰਿਹਾ ਲੁਧਿਆਣੇ ਆ ਕੇ, ਅਸੀਂ ਥੱਲੇ ਖੜੇ ਵਾਜਾਂ ਮਾਰਦੇ ਹਾਂ ਕਿ ਅਸੀਂ ਉੱਥੇ ਜਾ ਕੇ ਉੱਤੇ ਇਹਨਾਂ ਨੂੰ ਲੈਟਰ ਪਹੁੰਚਾਵਾਂਗੇ। ਇੱਕ ਚੀਫ ਮਿਨਿਸਟਰ ਦਾ ਕੰਮ ਆ ਪਬਲਿਕ 'ਚ ਆ ਕੇ ਪਬਲਿਕ ਦੇ ਦੁੱਖ ਦਰਦ ਸੁਣਨਾ। ਮੈਡਮ, ਕਿੰਨੀਆਂ ਛੱਬੀ ਜਨਵਰੀਆਂ ਆਈਆਂ, ਕਿੰਨੇ ਪੰਦਰਾਂ ਅਗਸਤ ਆਏ, ਕਿੰਨਾ ਇਹਨਾਂ ਨੇ ਰੌਲਾ ਪਾਇਆ, ਅਸੀਂ ਹੁਣੇ ਦਿੰਨੇ ਹਾਂ ਇਨਸਾਫ ਜੀ, ਅਸੀਂ ਹੁਣੇ ਦਿੰਨੇ ਇਨਸਾਫ। ਲੇਕਿਨ ਇਸ ਛੱਬੀ ਜਨਵਰੀ ਨੂੰ ਆਪਾਂ ਦੇਖਾਂਗੇ ਕਿ ਇਨਸਾਫ ਮਿਲਦਾ ਕਿ ਖੂਨ ਡੁੱਲਦਾ, ਦੇਖਾਂਗੇ। ਸੋ ਬਸੰਤੀ ਪਗੜੀਆਂ ਤਾਂ ਬੰਨ੍ਹ ਲਈਆਂ, ਬਟ ਇਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਨੰਗੇ ਪਿੰਡੇ ਤੇ ਕੋੜੇ ਪੈਂਦੇ ਨਹੀਂ ਦੇਖੇ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ SAT SAMUNDRO PAAR TV। ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਫਰਾਂਸ ਦੇ ਵਸਨੀਕ ਮੈਡਮ ਜੋਗਿੰਦਰ ਸੰਧੂ ਜੀ ਨਾਲ। ਤੇ ਪਿਛਲੇ ਵੀਹ ਸਾਲ ਪਹਿਲਾਂ ਇਹਨਾਂ ਦੇ ਨਾਲ ਪੰਜਾਬ ਦੇ ਕੁਝ ਕਰਪਟ ਅਫਸਰਾਂ ਵੱਲੋਂ ਤੇ ਭੂ ਮਾਫੀਆ ਵੱਲੋਂ ਇਹਨਾਂ ਦਾ ਘਰ ਦੇ ਉੱਤੇ ਕਬਜ਼ਾ ਕਰ ਲਿੱਤਾ ਗਿਆ ਸੀ, ਇਹਨਾਂ ਦੇ ਨਾਲ ਲੁੱਟ ਖੋਹ ਕੀਤੀ ਗਈ ਸੀ ਤੇ ਜਾਨਲੇਵਾ ਹਮਲੇ ਵੀ ਕਰਾਏ ਗਏ ਸੀ। ਮੈਡਮ, ਤੁਸੀਂ ਆਪਣੀ ਫੈਮਿਲੀ ਦੇ ਨਾਲ ਫਰਾਂਸ ਤੋਂ ਇੱਥੇ ਆਏ ਸੀਗੇ, ਆਪਣੇ ਪਰਿਵਾਰ ਦੇ ਨਾਲ ਇੱਕ ਚੰਗਾ ਸਮਾਂ ਬਤੀਤ ਕਰਨ, ਆਪਣੇ ਘਰ ਵਿੱਚ ਇੱਥੇ ਰਹਿਣ ਵਾਸਤੇ ਪੰਜਾਬ ਲੁਧਿਆਣੇ ਦੇ ਵਿੱਚ। ਤੇ ਇੱਥੇ ਤੁਸੀਂ ਤੁਹਾਡੇ ਨਾਲ ਤੇ ਤੁਹਾਡੀ ਫੈਮਿਲੀ ਨਾਲ ਕਰਪਟ ਅਫਸਰਾਂ ਨੇ, ਪੁਲਿਸ ਪੁਲਿਸ ਵਾਲਿਆਂ ਨੇ ਤੁਹਾਡੇ ਨਾਲ ਬਹੁਤ ਮਾੜਾ ਕੀਤਾ। ਤੁਹਾਡੇ ਘਰ ਦੇ ਉੱਤੇ ਹਮਲਾ ਕੀਤਾ ਗਿਆ, ਤੁਹਾਡੀ ਜ਼ਮੀਨ ਜ਼ਬਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਰ ਹੀ ਲਿੱਤੀ। ਤੇ ਉਸ ਉਸ ਬਾਰੇ ਸਾਨੂੰ ਕੁਝ ਦੱਸੋ, ਉਹ ਕਿੱਸਾ ਸਾਨੂੰ ਦੱਸੋ, ਕੀ ਹੋਇਆ ਤੁਹਾਡੇ ਨਾਲ?
ਮੈਡਮ, ਜਦੋਂ ਅਸੀਂ ਉੱਨੀ ਸੌ ਬਹੱਤਰ 'ਚ ਇੰਡੀਆ ਛੱਡਿਆ ਸੀ, ਉਦੋਂ ਇੰਡੀਆ ਬਹੁਤ ਸੋਹਣਾ ਸੀ। ਐਸ ਐਟਮੋਸਫੀਅਰ ਬਾਰੇ ਕਦੀ ਸੋਚਿਆ ਵੀ ਨਹੀਂ ਸੀ। ਅਸੀਂ ਇੰਡੀਆ ਆਏ, ਸਾਡੀਆਂ ਦੋ ਕੋਠੀਆਂ, ਪਲਾਟਸ, ਬਹੁਤ ਹੈਪੀ ਲਾਈਫ ਸੀ ਸਾਡੀ। ਲੇਕਿਨ ਪਤਾ ਜਦ ਲੱਗਾ ਜਦ ਸਾਡੀ ਰਿਹਾਇਸ਼ੀ ਕੋਠੀ 'ਤੇ ਵੀ ਕਬਜ਼ਾ ਕਰ ਲਿਆ ਔਰ ਨਿਊ ਬਣੀ ਕੋਠੀ ਵੇਚ ਹੀ ਦਿੱਤੀ ਐਸ ਐਚ ਓ ਨੇ। ਖੈਰ, ਬੇਟਾ ਆਇਆ, ਬੇਟੇ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ। ਮੈਡਮ, ਕੋਈ ਘਰ ਦਾ ਟਰੈਸਪਾਸਰ ਅੱਜ ਤੱਕ ਕਾਨੂੰਨ ਮੈਨੂੰ ਦੱਸੇ ਕਿ ਘਰ ਦਾ ਕੋਈ ਟਰੈਸਪਾਸਰ ਹੁੰਦਾ? ਘਰ ਸਾਡਾ ਆਪਣੇ, ਅਸੀਂ ਘਰ ਆਏ, ਇਹਨਾਂ ਨੇ, ਮੇਰਾ ਬੇਟਾ ਆਫੀਸਰ ਬਣ ਕੇ ਪਹਿਲੀ ਵਾਰ ਇੰਡੀਆ ਆ ਰਿਹਾ ਸੀ ਔਰ ਅਸੀਂ ਆਪਣੇ ਘਰ ਅਖੰਡ ਪਾਠ ਰਖਾਇਆ। ਮੈਂ ਤਾਂ ਬੱਚਿਆਂ ਨੂੰ ਲੈਣ ਗਈ, ਇਹਨਾਂ ਨੇ ਮੇਰੇ ਪਾਠੀ ਚੁੱਕ ਕੇ ਲੈ ਗਏ ਔਰ ਇਹਨਾਂ ਨੇ ਇਹ ਕਿਹਾ ਕਿ ਇਹ ਤਾਂ ਨਿਹੰਗ ਆ। ਮੈਂ ਇੱਕ ਕੁਐਸਚਨ ਪੁੱਛਦੀ ਹਾਂ, ਸਿੱਖੀਜ਼ਮ ਦੇ ਵਿੱਚ ਜੋ ਨਿਹੰਗ ਸਿੰਘ ਹੈ, ਇਹਨਾਂ ਦਾ ਆਪਣਾ ਇੱਕ ਖਾਸ ਰੋਲ ਆ ਔਰ ਇਹ ਕਹਿੰਦੇ ਕਿ ਨਿਹੰਗ ਤਾਂ ਸਿਰਫ ਕਬਜ਼ੇ ਕਰਦੇ ਹੁੰਦੇ ਆ, ਉਹਨਾਂ ਨੂੰ ਕਬਜ਼ਾਧਾਰੀ ਬਣਾ ਕੇ ਇਹਨਾਂ ਨੇ ਜੇਲ੍ਹ 'ਚ ਬੰਦ ਕਰਤਾ। ਉਹ ਜ਼ਿੰਦਗੀ ਦੀ ਬਹੁਤ ਔਖੀ ਘੜੀ ਸੀਗੀ। ਚਲੋ ਜ਼ਮਾਨਤਾਂ ਵੀ ਕਰਾ ਲਈਆਂ, ਬਾਬਾ ਜੀ ਹੁਣਾਂ ਨੇ ਕੇਸ ਵੀ ਲੜਿਆ, ਲੇਕਿਨ ਸੋ ਸ਼ੇਮਫੁਲ ਕਿ ਖੁਸ਼ੀਆਂ ਦਾ ਇੱਕ ਅਖੰਡ ਪਾਠ ਕਰਨ ਆਏ ਸਾਡੇ ਪਾਠੀ, ਇਹ ਥਾਣੇਦਾਰ ਰਜੇਸ਼ ਕੁਮਾਰ ਚੱਕ ਕੇ ਲੈ ਗਿਆ। ਇਹ ਕਹਿੰਦਾ ਕਿ ਇਹ ਤਾਂ ਨਿਹੰਗ ਆ, ਇਹ ਘਰ ਮੇਰਾ, ਅਖੰਡ ਪਾਠ ਮੇਰੇ, ਬੱਚੇ ਮੇਰੇ ਆਏ ਹੋਈ ਸੀ, ਕਿਸੇ ਨੇ ਕੰਪਲੇਨ ਨਹੀਂ ਕੀਤੀ। ਕੰਪਲੇਂਟਾਂ ਵੀ ਇਹਨਾਂ ਦੀਆਂ ਆਪਣੀਆਂ ਸੀ, ਲੇਕਿਨ ਬਹੁਤ ਦੁੱਖ ਹੋਇਆ। ਉਸ ਤੋਂ ਬਾਅਦ ਜੂੰ ਚੱਲੇ ਅਸੀਂ ਇਹਨਾਂ ਦੀਆਂ ਜੋ ਇਲੀਗਲ ਕਾਰਗੁਜ਼ਾਰੀਆਂ ਇਹ ਕਰਦੇ ਆ, ਜੋ ਇਹ ਲੋਕ, ਨਾਟ ਮੀ ਓਨਲੀ, ਮੈਂ ਇਕੱਲੀ ਨਹੀਂ ਆ ਇੱਥੇ, ਮੇਰੇ ਸਾਹਮਣੇ ਪਤਾ ਨਹੀਂ ਪੱਚੀ ਤੀਹ ਬੰਦੇ ਸੀ ਉਸ ਵੇਲੇ ਜਿਨ੍ਹਾਂ ਦੇ ਘਰਾਂ 'ਤੇ ਇਹਨਾਂ ਨੇ ਕਬਜ਼ੇ ਕੀਤੇ ਹੋਏ ਸੀ ਮਾਫੀਆ ਬਣਾ ਕੇ। ਜਸਵਿੰਦਰ ਜੱਸੀ ਵਿਸ਼ਾਲ ਨਗਰ ਦੇ ਨੂੰ ਮਾਫੀਆ ਬਣਾਇਆ ਹੋਇਆ।
ਇਹ ਕਸੂਰ ਕਿਹਦਾ? ਪੁਲਿਸ ਦਾ। ਉਸ ਪੁਲਿਸ ਦਾ ਜਿਹੜੇ ਹੈੱਡਕੁਆਟਰ 'ਚ ਬੈਠੇ ਹੋਏ ਆ। ਉਹ ਹੁਕਮ ਦਿੰਦੇ ਆ ਕਿ ਲੁੱਟ ਲਓ, ਉਹ ਹੁਕਮ ਦਿੰਦੇ ਆ ਕਿ ਗਲ ਤੋਂ ਗਹਿਣੇ ਲਾਹ ਲਓ, ਉਹ ਹੁਕਮ ਦਿੰਦੇ ਆ ਕਿ ਹਾਈ ਕੋਰਟ ਨੂੰ ਨਾ ਮੰਨੋ। ਜੁਡੀਸ਼ਰੀ ਲਿਖਦੀ ਆ ਕਿ ਇਹ ਜਿਹੜਾ ਬੰਦਾ ਹੈਗਾ ਇਹਦੇ ਤੇ ਕਾਰਵਾਈ ਕੀਤੀ ਜਾਵੇ, ਜਸਵਿੰਦਰ ਜੱਸੀ ਤੇ। ਨੋ। ਥਾਣੇਦਾਰ ਨੇ ਮੇਰੀ ਹਾਈ ਕੋਰਟ ਦੀ ਬਲੰਕਟ ਬੇਲ ਪਾੜ ਕੇ ਸੁੱਟ ਦਿੱਤੀ। ਕਹਿੰਦਾ ਅਸੀਂ ਇਹ ਜੇ ਕਾਗਜ਼ ਜਿਹੜੇ ਆ ਪੈਰਾਂ 'ਚ ਸੁੱਟਦੇ ਹੁੰਦੇ ਆ। ਅਗਰ ਮਾਨਯੋਗ ਹਾਈ ਕੋਰਟ ਨੂੰ ਇਹ ਨਹੀਂ ਮੰਨਦੇ, ਜੁਡੀਸ਼ਰੀ ਨੂੰ ਇਹ ਨਹੀਂ ਮੰਨਦੇ, ਲਾਅ ਨੂੰ ਇਹ ਨਹੀਂ ਮੰਨਦੇ, ਫਿਰ ਅਸੀਂ ਕਿੱਥੇ ਰਹਿੰਦੇ ਹਾਂ? ਕਿਹੜੇ ਜੰਗਲ ਰਾਜ ਦੇ ਵਿੱਚ ਅਸੀਂ ਰਹਿੰਦੇ ਹਾਂ?
ਮੈਡਮ, ਪਾਠੀ ਸਾਹਿਬਾਨ ਨੂੰ ਇਹ ਚੱਕ ਕੇ ਲੈ ਗਏ ਸੀਗੇ, ਇਹਨਾਂ ਨੇ ਗ੍ਰਿਫਤਾਰ ਕਰ ਲਿਆ ਸੀ, ਤੇ ਉਹਨਾਂ ਦੀ ਗਿਰ- ਮਤਲਬ ਉਹਨਾਂ ਦੀ ਰਿਹਾਈ ਤੁਸੀਂ ਕਿਵੇਂ ਕਰਾਈ ਫਿਰ?
ਕਿਉਂਕਿ ਮੈਂ ਬੱਚਿਆਂ ਨੂੰ ਲੈਣ ਗਈ ਹੋਈ ਸੀ। ਇਹਨਾਂ ਮੂਰਖ ਟੋਲੇ ਨੇ ਸੋਚਿਆ ਕਿ ਤੇ ਮੇਰੀ ਫਲਾਈਟ ਆ। ਐਕਚੁਅਲੀ ਮੈਂ ਬੱਚਿਆਂ ਨੂੰ ਲੈਣ ਗਈ ਹੋਈ ਸੀ। ਅਸੀਂ ਉਸ ਵੇਲੇ ਮੁਰਥਲ ਕੋਲ ਸੀ ਜਦੋਂ ਅਸੀਂ ਇਹ ਰੌਲਾ ਪੈ ਗਿਆ। ਬੜੀ ਹੈਰਾਨੀ ਹੋਈ, ਪਾਠੀਆਂ ਨੂੰ ਚੱਕਣ ਵਾਲੀ ਪੁਲਿਸ ਕੌਣ ਹੁੰਦੀ ਆ? ਉਹ ਤਾਂ ਸਾਡੇ ਘਰ ਆਏ ਆ। ਉਸ ਤੋਂ ਬਾਅਦ ਮੈਂ ਬੱਚੇ ਤਾਂ ਪਿੰਡ ਭੇਜ ਦਿੱਤੇ, ਚੰਗਾ ਹੋ ਗਿਆ, ਵਰਨਾ ਇਹਨਾਂ ਨੇ ਪਤਾ ਨਹੀਂ ਕੀ ਕੀ ਕਰਨਾ ਸੀਗਾ। ਮੈਂ ਜਦ ਆਈ, ਮੈਂ ਸਿੱਧੀ ਕੋਰਟ ਵਿੱਚ, ਮੈਂ ਜੱਜ ਸਾਹਿਬ ਨੂੰ ਦੱਸਿਆ, ਮੈਂ ਕਿਹਾ ਜੱਜ ਸਾਹਿਬ ਇਹ ਤਾਂ ਪਾਠੀ ਆ। ਉਹਨਾਂ ਨੇ ਉਸ ਵੇਲੇ ਉਹਨਾਂ ਦੀਆਂ ਜ਼ਮਾਨਤਾਂ ਲੈ ਲਈਆਂ। ਫਿਰ ਦਸ ਸਾਲ ਮੈਡਮ ਉਹ ਕੇਸ ਲੜਦੇ ਰਹੇ। ਲੇਕਿਨ ਜਦੋਂ ਜੱਜ ਸਾਹਿਬ ਕੋਲ ਕੇਸ ਸੁਣਵਾਈ ਤੇ ਆਇਆ, ਉਹ ਕਹਿੰਦੇ ਇਹ ਜੋਗਿੰਦਰ ਸੰਧੂ ਤਾਂ ਮਾਲਕ ਮਕਾਨ ਆ, ਤੁਸੀਂ ਇਹਨੂੰ ਇਹਦੇ ਵਿੱਚ ਕਿੱਦਾਂ ਕੇਸ ਦੇ ਵਿੱਚ ਟਰੈਸਪਾਸਰ ਪਾਇਆ ਔਰ ਇਹਨਾਂ ਪਾਠੀਆਂ ਕੋਲੋਂ ਕੀ ਮਿਲਿਆ? ਆਖੇ ਜੀ ਕਿਰਪਾਨਾਂ। ਉਹ ਕਹਿੰਦੇ ਕਿਰਪਾਨਾਂ ਤਾਂ ਆਫੀਸ਼ੀਅਲੀ ਇਹਨਾਂ ਨੂੰ ਅਲਾਊਡ ਹੈ। ਉਹਨਾਂ ਬਰੀ ਕਰਤਾ। ਮੈਨੂੰ ਇਹ ਨਹੀਂ ਸਮਝ ਆਈ ਕਿ ਅਸੀਂ ਕੀਤਾ ਕੀ ਤੇ ਅਸੀਂ ਬਰੀ ਕਾਹਦੇ ਚੋਂ ਹੋਏ। ਕੀ ਅਸੀਂ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਮਨਾਉਣ ਲਈ ਇਹ ਜੇ ਰਜੇਸ਼ ਕੁਮਾਰ ਤੋਂ ਪਰਮਿਸ਼ਨ ਲਵਾਂਗੇ?
ਮਤਲਬ ਇਹ ਵੇ ਕਿ ਤੁਹਾਡੀ ਕੋਈ ਗਲਤੀ ਨਹੀਂ, ਤੁਸੀਂ ਕੋਈ ਗੁਨਾਹ ਨਹੀਂ ਕੀਤਾ, ਫਿਰ ਵੀ ਤੁਹਾਡੇ ਨਾਲ ਇੰਨਾ ਕੁਝ ਮਾੜਾ ਕੀਤਾ ਗਿਆ ਨਾ, ਤੇ ਤੁਸੀਂ ਆਪਣਾ ਘਰ ਕਿਵੇਂ ਛੁਡਾਇਆ ਫਿਰ?
ਦੋ ਸੀ, ਦੋ, ਇੱਕ ਆਹ ਵਾਲਾ, ਇੱਕ ਬਿਲਕੁਲ ਬਰਾਂਡ ਨਿਊ ਕੋਠੀ ਪਾਈ ਸੀ।
ਓਕੇ। ਹਾਂਜੀ ਹਾਂਜੀ
ਮੈਂ ਤਾਂ ਸਿੱਧੀ ਆਪਣੇ ਘਰ ਆਈ, ਉੱਪਰ ਇਹਨਾਂ ਨੇ ਘਰ ਭਰਿਆ ਪਿਆ ਸੀਗਾ।
ਹਾਂਜੀ
ਉਹ ਬੰਦੇ ਵੀ ਕ੍ਰਿਮੀਨਲ ਹੈ ਔਰ ਆਪਣੀ ਕੋਠੀ ਮੈਂ ਕੋਰਟ ਤੋਂ ਕਲੀਅਰ ਕਰਵਾਈ।
ਹਾਂਜੀ।
ਕੋਈ ਆਪਣਾ ਘਰ ਕੋਰਟ ਤੋਂ ਕਲੀਅਰ ਕਰਵਾਉਂਦਾ, ਸੋ ਸ਼ੇਮਫੁਲ। ਐਨੀਵੇ, ਮੇਰੇ ਤੇ ਇਹਨਾਂ ਨੇ ਪਤਾ ਨਹੀਂ ਕਿੰਨੇ ਪਰਚੇ ਦਰਜ ਕੀਤੇ, ਪਤਾ ਨਹੀਂ ਕਿੰਨੀ ਵਾਰ ਮੈਨੂੰ ਇਹਨਾਂ ਨੇ ਮੇਰਾ ਮਰਡਰ ਕਰਨ ਦੀ ਕੋਸ਼ਿਸ਼ ਕੀਤੀ। ਜੇ ਲੁਧਿਆਣਾ ਪੁਲਿਸ ਬਚਾਉਂਦੀ ਸੀ ਤਾਂ ਏਡੀਜੀਪੀ ਕ੍ਰਾਈਮ ਫਾਈਲ ਚੁੱਕ ਕੇ ਲੈ ਜਾਂਦਾ ਸੀ ਵੀ ਨਹੀਂ ਬਚਣ ਦੇਣਾ। ਕਮਿਸ਼ਨਰ ਸਾਹਿਬ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਆਰਡਰ ਨੂੰ ਸੀਨ ਐਂਡ ਫਾਈਲ ਕਰਕੇ, ਫਾਰ ਕਰਕੇ, ਫਰਜ਼ੀ ਉਂ ਹੀ ਦਸਤਖਤ ਕਰਕੇ ਹੈੱਡਕੁਆਟਰ ਚੱਕ ਕੇ ਲੈ ਗਿਆ। ਜਦੋਂ ਸਾਡੀ ਪੁਲਿਸ ਨੂੰ ਕੋਈ ਪੁੱਛਦਾ ਹੀ ਨਹੀਂ, ਉਹਨਾਂ ਦੇ ਆਰਡਰਸ ਜਿਹੜੇ ਉਹਨਾਂ ਦੇ ਹੁਕਮਾਂ ਤੋਂ ਬਿਨਾਂ ਹੀ ਸੀਨ ਐਂਡ ਫਾਈਲ ਕਰ ਦਿੱਤੇ ਜਾਂਦੇ ਆ, ਉਹ ਸਾਨੂੰ ਕਿੱਦਾਂ ਬਚਾਉਣਗੇ? ਮੈਡਮ, ਇਹ ਦੋ ਰੂਪ ਹੈ ਇਸ ਪੁਲਿਸ ਦੇ। ਇੱਕ ਪੁਲਿਸ ਹੈ ਜੋ ਰੀਅਲੀ ਆਪਣੀ ਡਿਊਟੀ ਕਰਦੀ ਹੈ, ਉਹ ਟੂ the point ਕੋਸ਼ਿਸ਼ ਕਰਦੀ ਹੈ ਕਿ ਗਲਤ ਕੰਮ ਜਿਹੜਾ ਹੋ ਰਿਹਾ ਇਹ ਨਾ ਹੋਵੇ। ਲੇਕਿਨ ਜਿਹੜੇ ਅੰਨ੍ਹੇ ਹੋ ਚੁੱਕੇ ਆ ਲੁੱਟਾਂ ਖੋਹਾਂ ਦੇ ਵਿੱਚ, ਮੈਂ ਇਹ ਪੁੱਛਦੀ, ਇੱਕ ਐਸ ਐਚ ਓ ਜਿਹੜਾ ਆ ਉਹ ਏਰੀਏ ਦਾ ਪ੍ਰੋਟੈਕਟਰ ਹੁੰਦਾ। ਜਦ ਉਹਨੇ ਮੇਰੇ ਗਲ ਤੋਂ ਗਹਿਣੇ ਲਾਹੇ, ਜਦ ਉਹਨੇ ਮੇਰੇ ਹੱਥੋਂ ਮੋਬਾਈਲ ਖੋਹੇ, ਜਦ ਉਹਨੇ ਮੇਰਾ ਕੈਸ਼ ਖੋਹਿਆ, ਕੀ ਉਹਨੂੰ ਅਸੀਂ ਐਸ ਐਚ ਓ ਕਵਾਂਗੇ? ਫਿਰ ਉਹਨੂੰ ਹੈੱਡਕੁਆਟਰ ਦਾ ਸਾਰਾ ਜ਼ੋਰ ਲੱਗ ਗਿਆ ਬਚਾਉਣ 'ਤੇ, ਬਈ ਨਹੀਂ ਜੀ ਨਹੀਂ, ਇਹਨੂੰ ਬਚਾਇਆ। ਸਾਨੂੰ ਜਿਹੜੀ ਫਾਂਸੀ ਲਾਉਣੀ, ਮੈਂ ਤਾਂ ਇਹਨਾਂ ਨੂੰ ਹੁਣ ਵੀਹ ਸਾਲ ਬਾਅਦ ਇੱਕੋ ਹੀ ਗੱਲ ਕਹਿੰਦੀ ਆ, ਛੱਬੀ ਜਨਵਰੀ ਆ ਰਹੀ ਆ, ਪਤਾ ਨਹੀਂ ਕਿੰਨੀਆਂ ਛੱਬੀ ਜਨਵਰੀਆਂ, ਪੰਦਰਾਂ ਅਗਸਤ, ਕਦੀ ਪ੍ਰਬੋਧ ਬਹਾਨ ਇੱਥੇ ਸੀਗੇ ਸੀ ਪੀ, ਨਹੀਂ ਬੀਬਾ ਮੈਂ ਬੈਠਾ, ਹੁਣ ਤੋਂ ਬਾਅਦ ਕੁਛ ਨਹੀਂ ਹੋਊਗਾ। ਸਾਡੇ ਗੁਰਪ੍ਰੀਤ ਦਿਓ ਮੈਮ, ਸਾਡੇ ਆਈ ਜੀ ਸੀ N R I, sorry ma'am, ਜੋ ਹੋਇਆ ਹੋ ਗਿਆ, ਹੁਣ ਤੋਂ ਬਾਅਦ ਕੁਛ। ਐਡੇ ਆ ਦੇਖੋ ਬੇਸ਼ਰਮ ਹੈ ਆ ਇੱਕ ਐਸ ਐਚ ਓ ਸਿੱਧੀ ਮੇਰੇ ਘਰ ਆ ਵੜੀ, ਨਾ ਕੋਈ ਲੈਣਾ ਨਾ ਕੋਈ ਦੇਣਾ, ਨਾ ਕੋਈ ਕੇਸ ਨਾ ਕੋਈ ਇਨਕੁਆਰੀ।
ਮਤਲਬ ਇੱਦਾਂ ਤੇ ਤੁਹਾਡੇ ਘਰ ਆ ਕੇ ਇਸ ਤਰੀਕੇ ਦੇ ਮਤਲਬ ਬਿਹੇਵ ਕਰਨ ਦਾ ਇਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਕਿ ਬਿਨਾਂ ਪੁੱਛੇ ਘਰ ਆ ਗਏ, ਨਾ ਉਹਨਾਂ ਕੋਲ ਕੋਈ ਵਾਰੰਟ ਹੈ, ਨਾ ਕੋਈ ਸਰਚ ਵਾਰੰਟ, ਕੁਛ ਵੀ ਨਹੀਂ ਹੈਗਾ, ਤੁਹਾਡੇ ਘਰ ਆ ਕੇ ਤਲਾਸ਼ੀ ਕਰਦੇ ਫਿਰਦੇ ਆ ਤੇ ਤੁਸੀਂ ਫਿਰ ਅੱਗੋਂ ਕੋਈ ਐਕਸ਼ਨ ਨਹੀਂ ਲਿੱਤਾ?
ਨਹੀਂ, ਮੈਂ ਕੰਪਲੇਂਟ ਕੀਤੀ ਸੀ ਪੀ ਸਾਹਿਬ ਨੂੰ, ਸੀ ਪੀ ਸਾਹਿਬ ਨੇ ਭੇਜੀ ਇੱਕ ਐਸ ਪੀ ਸਾਹਿਬ ਨੂੰ। ਮੈਡਮ, ਜੇ ਕੋਈ ਇਨਸਾਫ ਦੇਣ ਲੱਗਦਾ ਨਾ ਅਫਸਰ ਜੀ, ਕੋਈ ਓਨੈਸਟ ਹੁੰਦਾ। ਸਾਡੇ ਇੱਕ ਏ ਸੀ ਪੀ ਸੀਗੇ, ਬਹੁਤ ਹੀ ਓਨੈਸਟ ਸੀਗੇ। ਮੈਂ ਇਹਨਾਂ ਨੇ ਇੱਕ ਮੇਰੇ 'ਤੇ ਮੁਕਤਸਰ ਸਾਹਿਬ ਪਰਚਾ ਦਰਜ ਕੀਤਾ, ਫੇਕ, ਟੋਟਲੀ ਫੇਕ। ਉਹਨਾਂ ਨੇ ਜਦ ਸਾਰੀ ਇਨਕੁਆਇਰੀ ਵਗੈਰਾ ਦੇਖੀ, ਜਦੋਂ ਇਨਕੁਆਇਰੀ ਹੁੰਦੀ ਸੀ ਮੈਨੂੰ ਨਿਰਦੋਸ਼ ਕਰਦੇ ਸੀ, ਇਹ ਫਿਰ ਚੱਕ ਕੇ ਦੋਸ਼ੀ ਬਣਾ ਦਿੰਦੇ ਸੀ, ਉਹ ਫਿਰ ਨਿਰਦੋਸ਼ ਕਰਦੇ ਸੀ। ਚਾਰ ਵਾਰ ਉਹਦੀਆਂ ਇਨਕੁਆਇਰੀਜ਼ ਹੋਈਆਂ। ਚਲੋ ਹੁਣ ਉਹ ਕੋਰਟ 'ਚ ਚਲ ਗਿਆ, ਲੇਕਿਨ ਉਸ ਆਫੀਸਰ ਨੇ ਜਦ ਸਾਰੀ ਗੱਲ ਸੁਣੀ, ਉਹ ਹੌਰੀਬਲੀ ਉਹਨਾਂ ਨੂੰ ਦੁੱਖ ਹੋਇਆ। ਕਹਿੰਦੇ ਬੀਬਾ ਤੂੰ ਬਿਆਨ ਲਿਖਾ, ਮੈਂ ਪਰਚਾ ਦਰਜ ਕਰਦਾ ਉਹਨਾਂ 'ਤੇ। ਬਿਆਨ ਲਿਖ ਲਏ। ਕਹਿੰਦੇ ਮੈਨੂੰ ਨਾ ਚੰਡੀਗੜ੍ਹ ਤੋਂ ਮੈਸੇਜ ਆਇਆ, ਮੈਂ ਚੰਡੀਗੜ੍ਹ ਗਿਆ ਤੇ ਆਇਆ। ਮੈਂ ਤਾਂ ਹੱਸ ਪਈ, ਮੈਂ ਕਿਹਾ ਚੰਡੀਗੜ੍ਹ ਭਾਈ ਤੁਹਾਨੂੰ ਕਿਉਂ ਬੁਲਾਇਆ ਹੈ? ਤੇ ਮੈਨੂੰ ਪਤਾ ਮੈਂ ਜਾ ਉਹ ਆਫੀਸਰ ਇਨੋਸੈਂਟ ਸੀ। ਜਦ ਮੈਡਮ ਉਹ ਵਾਪਸ ਆਇਆ ਨਾ, ਉਹਦੀ ਸ਼ਕਲ ਦੇਖਣ ਵਾਲੀ ਸੀ। ਪਤਾ ਨਹੀਂ ਉਹਨੂੰ ਡਰਾਇਆ, ਪਤਾ ਨਹੀਂ ਉਹਨੂੰ ਧਮਕਾਇਆ, ਪਤਾ ਨਹੀਂ ਉਹਨੂੰ ਕੀ ਕਿਹਾ। ਮੇਰੀ ਆਵਾਜ਼ ਨਹੀਂ, ਮੈਂ ਚੁੱਪ ਕਰਕੇ ਉੱਠ ਕੇ ਆ ਗਈ। ਹੁਣ ਉਹ ਮੈਂ ਕੇਸ ਕੋਰਟ 'ਚ ਪਾਤਾ। ਅਗਰ ਅਸੀਂ ਮੈਡਮ ਕੋਰਟ ਥੋੜ੍ਹੀ ਸਾਨੂੰ ਆ ਕੇ ਬਚਾਊਗੀ, ਜੱਜ ਸਾਹਿਬ ਥੋੜ੍ਹੀ ਸਾਨੂੰ ਉਤਰ ਕੇ ਆ ਕੇ ਬਚਾਉਣਗੇ। ਇਹ ਇੰਨੀ ਗੰਦੀ ਕਲਮ ਇਹਨਾਂ ਦੇ ਹੱਥ ਦੇ ਵਿੱਚ ਦਿੱਤੀ ਹੁਆ, ਮੋਹਰਾਂ ਇਹਨਾਂ ਦੇ ਹੱਥ 'ਚ ਫੜਾਈਆਂ ਆ, ਜਿੱਥੇ ਮਰਜ਼ੀ ਲਾ ਕੇ ਜਿਹਨੂੰ ਮਰਜ਼ੀ ਜੇਲ੍ਹ 'ਚ ਬੰਦ ਕਰ ਦਿਓ। So that is not democracy.
ਇਹ ਕਿੱਥੇ ਹੈ ਡੈਮੋਕ੍ਰੇਸੀ? ਮੈਂ ਤਾਂ ਮੋਦੀ ਸਾਹਿਬ ਨੂੰ ਵੀ ਚਿੱਠੀ ਲਿਖੀ ਆ ਵੀ ਭਾਈ ਤੂੰ ਸਾਡੇ ਫਰਾਂਸ ਆਉਣਾ, ਤੇਰੀ ਕਿੰਨੀ ਰਿਸਪੈਕਟ ਹੁੰਦੀ ਆ, ਔਰ ਅਸੀਂ ਇੰਡੀਆ ਆਏ ਹਾਂ, ਸਾਡਾ ਕੀ ਹਾਲ ਹੋ ਰਿਹਾ ਹੈਗਾ, ਇਹ ਕਿਹੜੀ ਆਜ਼ਾਦੀ ਹੈ? ਜਰਾ ਦੱਸੀ ਤੁਸੀਂ। ਮੋਦੀ ਸਾਹਿਬ ਨੂੰ ਪਿਛਲੀ ਵਾਰ ਚਿੱਠੀ ਲਿਖੀ ਮੈਡਮ, ਉਹ ਡੀਜੀਪੀ ਆਫਿਸ ਨੇ ਲੁਕੋ ਲਈ। ਜਦੋਂ ਮੈਨੂੰ ਪਤਾ ਲੱਗਾ ਕਿ ਇਹਨੇ ਲੁਕੋ ਲਈ, ਮੈਡਮ ਜਿਹੜੇ ਅਸੀਂ ਸਬੂਤ ਭੇਜਦੇ ਹਾਂ ਵੀ ਸਾਡੇ ਨਾਲ ਆਹ ਧੱਕਾ ਹੋ ਰਿਹਾ, ਆਹ ਦੇਖੋ ਕਿੱਦਾਂ ਦਾ ਬੰਦਾ ਆ।
ਹਾਂਜੀ।
ਇਹ ਇਹਦੇ ਨਾਂ ਤੇ ਮੇਰੀ ਕੋਠੀ ਲਿਖੀ ਗਈ।
ਹਾਂਜੀ ਹਾਂਜੀ ਇਹ ਫੋਟੋ ਮਤਲਬ ਉਹ ਇਨਸਾਨ ਹੈ ਜਿਹਦੇ ਉੱਤੇ ਝੂਠਾ, ਮਤਲਬ ਕਿ ਇਸ ਬੰਦੇ ਦੇ ਨਾਮ ਤੇ ਕੋਠੀ ਕਰਵਾ ਦਿੱਤੀ ਗਈ ਸੀ। ਇਹ ਇਨਸਾਨ ਹੈ।
ਔਰ ਇਹ ਹੁਣ ਪੀਓ ਆ, ਔਰ ਹੁਣ ਇਹ ਪੀਓ ਆ, ਇਹਨੂੰ ਨਹੀਂ ਪੁਲਿਸ ਫੜਦੀ। ਮੈਨੂੰ ਫਰਜ਼ੀ ਪੀਓ ਬਣਾ, ਜਦੋਂ ਸੀਐਮ ਨੇ ਡੀਜੀਪੀ ਨੂੰ ਕਿਹਾ ਕਿ ਭਾਈ ਤੂੰ ਦੇਖ ਇਹ ਬਹੁਤ ਕੁਝ ਗਲਤ ਹੋ ਰਿਹਾ, ਮੈਂ ਡੀਜੀਪੀ ਸਾਹਿਬ ਕੋਲ ਗਈ, ਇਹਨਾਂ ਮੈਨੂੰ ਪੀਓ ਬਣਾਤਾ। ਇੱਕ ਪਾਸੇ ਮੇਰੇ ਤੇ ਮੁਕੱਦਮੇ ਇੰਨੇ ਦਰਜ ਕੀਤੇ ਹੋਆ, ਮੈਂ ਰੋਜ਼ ਕੋਰਟ ਦੇ ਵਿੱਚ ਹੁੰਨੀ ਆ, ਮੈਂ ਸੀਐਮ ਤੋਂ ਡੀਜੀਪੀ ਤੇ ਜਾਂਦੀ, ਡੀਜੀਪੀ ਤੋਂ ਏਡੀਜੀਪੀ ਤੇ ਜਾਂਦੀ ਆ। ਜਦੋਂ ਇਹਨਾਂ ਨੇ ਮੈਨੂੰ ਪੀਓ ਬਣਾਇਆ, ਮੈਨੂੰ ਪਤਾ ਲੱਗਾ ਤਾਂ ਮੈਂ ਡੀਜੀਪੀ ਨੂੰ ਕਿਹਾ, ਮੈਂ ਕਿਹਾ ਭਰਾ ਗੱਲ ਸੁਣ, ਤੂੰ ਛੱਡ ਬਾਕੀ ਗੱਲਾਂ, ਤੂੰ ਰੈਸਟ ਕਰ ਲੈ, ਮੈਨੂੰ ਮੈਨੂੰ ਪੀਓ ਦਾ ਤਾਂ ਪਤਾ ਲੱਗੇ ਕੀ ਹੁੰਦਾ।
ਹੂੰ।
ਨਹੀਂ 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 ਨਹੀਂ, ਬਿਲਕੁਲ ਗਲਤ ਆ, ਬਿਲਕੁਲ ਗਲਤ ਆ। ਚਲੋ ਜੀ ਵਾਇਰਲੈਸ ਕਰ ਦਿੱਤੀ ਵੀ ਡੀਜੀਪੀ ਇਨਕੁਆਇਰੀ ਕਰੂਗਾ ਵੀ ਕਿਹਨੇ ਬਣਾਇਆ ਪੀਓ। ਇਹਨਾਂ ਨੇ ਮੈਡਮ ਇੱਕ ਫਰਜ਼ੀ ਇਨਕੁਆਇਰੀਆਂ ਦੀ ਰਿਟ ਡੀਜੀਪੀ ਸਾਹਿਬ ਤੇ ਪਾਤੀ। ਡੀਜੀਪੀ ਸਾਹਿਬ ਵੀ ਦੇਖੋ ਐਡੀ ਵੱਡੀ ਉਹਦੀ ਪੋਸਟ ਹੈ, ਮੈਂ ਲਾਈਵ ਤੇ ਕਹਿ ਰਹੀ ਹਾਂ, it's so shameful. ਉਹਨੇ ਚੈੱਕ ਨਹੀਂ ਕੀਤਾ ਕਿ ਅਸੀਂ ਕੀ ਮੰਗਦੇ ਹਾਂ ਤੇ ਉਹ ਲੈ ਕੇ ਕੀ ਚੱਲਿਆ। ਉਹ ਫਰਜ਼ੀ ਇਨਕੁਆਇਰੀਆਂ ਚੱਕ ਕੇ ਮਾਨਯੋਗ ਹਾਈ ਕੋਰਟ ਨੂੰ ਗੁੰਮਰਾਹ ਕਰਿਆ ਆ। ਕਹਿੰਦਾ ਜੀ ਇਨਕੁਆਇਰੀਆਂ ਹੋ ਗਈਆਂ ਆ, ਮੈਂ ਹੁਣ ਨਹੀਂ, ਇੱਕ ਤੋਂ ਬਾਅਦ ਮੈਂ ਦੂਜੀ ਇਨਕੁਆਇਰੀ ਨਹੀਂ ਕਰਦਾ। ਜਦੋਂ ਸਾਡੇ ਨਾਲ ਧੱਕਾ ਹੁੰਦਾ, ਮੈਂ ਤਿੰਨ ਤਿੰਨ ਸਾਲ ਇਹ ਮੇਰੀ ਐਪਲੀਕੇਸ਼ਨ ਜਾਂ ਰਿਪੋਰਟ ਲੁਕੋ ਲੈਂਦੇ ਆ, ਉਹ ਤਿੰਨ ਕੁ ਸਾਲ ਬਾਅਦ ਕੱਢ ਲੈਂਦੇ। ਦੋ ਹਜ਼ਾਰ ਸੋਲਾਂ ਦੀਆਂ, ਦੋ ਹਜ਼ਾਰ ਚੌਦਾਂ ਦੀਆਂ ਮੇਰੀਆਂ ਕੰਪਲੇਂਟਸ ਦੀਆਂ ਹੁਣ ਯੂ ਆਈ ਡੀਜ਼ ਭੇਜ ਰਹੇ ਆ। ਉਹ ਸਿਰ 'ਚ ਮਾਰਨੀਆਂ, ਉਹ ਤਾਂ ਕੇਸ ਆਲਰੇਡੀ ਕੋਰਟ 'ਚ ਜਾ ਚੁੱਕੇ ਆ। ਉਹ ਮੈਂ
ਕੰਮ ਕਿੰਨਾ ਸਲੋ ਵੇ।
ਸਲੋ ਨਹੀਂ ਹੈ, ਹਰਾਮਜ਼ਦਗੀ ਆ ਕਿ ਸੱਚਾਈ ਬਾਹਰ ਨਾ ਆਵੇ।
ਹਾਂਜੀ। ਹਾਂਜੀ। ਹਾਂ।
ਦੇਖੋ ਸੱਚਾਈ ਤਾਂ ਬਾਹਰ ਆ ਗਈ, ਹੁਣ ਆਈ ਆ ਫਿਰ ਦੁਬਾਰਾ ਛੱਬੀ ਜਨਵਰੀ।
ਆਏ ਦੀ ਉਹ ਤੇ।
ਮੈਂ ਇਹਨਾਂ ਨੂੰ ਪਿਛਲੇ ਸਾਲ ਤੋਂ ਲਿਖ ਕੇ ਦੇ ਰਹੀ ਹਾਂ, ਮੇਰੀ ਤਬੀਅਤ ਠੀਕ ਨਹੀਂ ਹੈ, ਮੈਂ ਆਪਣੇ ਘਰ ਨੂੰ ਜਾਣਾ, ਸਾਡਾ ਮੈਡੀਕਲ ਫ੍ਰੀ ਹੈ। ਇਹ ਇੰਨੇ ਢੀਠ ਦੇਖੇ ਮੈਂ, ਇਹਨਾਂ ਨੂੰ ਬਿਲਕੁਲ ਨਹੀਂ ਪਿੱਛੇ ਮੁੜ ਕੇ ਦੇਖਿਆ। ਉਸ ਤੋਂ ਬਾਅਦ ਮੈਨੂੰ ਉਹੀ ਗੱਲ ਹੋਈ, ਮੇਰਾ ਬ੍ਰੇਨ ਹੈਮਰੇਜ ਫਿਰ ਆ ਗਿਆ, ਫਿਰ ਮੈਂ ਹਸਪੀਟਲ ਲੈ ਗਏ ਚੱਕ ਕੇ, ਚਲੋ ਹੁਣ ਫਿਰ ਆ ਗਏ। ਹੁਣ ਦੇਖੋ ਭਗਵੰਤ ਮਾਨ ਉੱਪਰ ਕੁਰਸੀ ਤੇ ਚੜ੍ਹ ਕੇ ਬੈਠ ਕੇ ਲਾਈਵ ਦੇ ਰਿਹਾ ਲੁਧਿਆਣੇ ਆ ਕੇ, ਅਸੀਂ ਥੱਲੇ ਖੜੇ ਵਾਜਾਂ ਮਾਰਦੇ ਹਾਂ ਕਿ ਅਸੀਂ ਉੱਥੇ ਜਾ ਕੇ ਉੱਤੇ ਇਹਨਾਂ ਨੂੰ ਲੈਟਰ ਪਹੁੰਚਾਵਾਂਗੇ।
ਇੱਕ ਚੀਫ ਮਿਨਿਸਟਰ ਦਾ ਕੰਮ ਆ ਪਬਲਿਕ 'ਚ ਆ ਕੇ ਪਬਲਿਕ ਦੇ ਦੁੱਖ ਦਰਦ ਸੁਣਨੇ, ਗ੍ਰੀਵੈਂਸਿਸ। ਹੁਣ ਫੇਰ ਲਿਖਦੇ ਆ ਗ੍ਰੀਵੈਂਸਿਸ ਜਿਹੜੀਆਂ ਸੁਣ, ਉਹ ਤੁਸੀਂ ਸੁਣੋ ਤਾਂ ਸਹੀ। ਇਹ ਥੋੜੇ ਇੰਨੇ ਸਾਲਾਂ ਦੇ ਉਹ ਗ੍ਰੀਵੈਂਸਿਸ ਚੱਲ। ਦੇਖੋ ਮੈਡਮ, ਡਾਕੂ ਏ, ਲੈਂਡ ਗ੍ਰੈਬਰ ਏ, ਚਾਰ ਸੌ ਵੀਹ, ਜਿੰਨੀਆਂ ਧਾਰਾ ਇਹ ਸਾਡੇ ਲੋਕਾਂ ਤੇ ਲਾਉਂਦੇ, ਉਹ ਸਾਰੀਆਂ ਧਾਰਾ ਇਸ ਹੈੱਡਕੁਆਟਰ ਤੇ ਲੱਗਦੀਆਂ। ਸਾਤੋਂ ਸਬੂਤ ਲਓ ਤੁਸੀਂ। ਜੇ ਹਾਈ ਕੋਰਟ ਜਾਓ, ਚਲ ਜਾਂਦੇ ਆ, ਕੋਈ ਬਾਤ ਨਹੀਂ, ਹਾਈ ਕੋਰਟ ਸਾਡੀ ਪ੍ਰੋਟੈਕਸ਼ਨ ਲਈ ਹੈ। ਹਾਈ ਕੋਰਟ ਨੇ ਤਾਂ ਮੈਨੂੰ ਪਹਿਲਾਂ ਹੀ ਪ੍ਰੋਟੈਕਸ਼ਨ ਦਿੱਤੀ ਸੀ।
ਮੈਡਮ, ਤੁਹਾਡੇ ਨਾਲ ਮਤਲਬ ਜਿਹੜਾ ਤੁਹਾਡਾ ਸੋਨਾ, ਤੁਹਾਡੇ ਪੈਸੇ ਲੁੱਟੇ ਹੈ, ਤੁਸੀਂ ਦੱਸਦੇ ਪਏ ਹੋ ਕਿ ਤਿੰਨ ਕਰੋੜ ਅਠਾਸੀ ਲੱਖ ਤੇ ਕੁਛ ਰੁਪਏ, ਹਾਂਜੀ, ਤੀਹ ਹਜ਼ਾਰ ਰੁਪਏ, ਹਨਾ, ਤੇ ਉਹ ਉਹਦਾ ਅੱਗੋਂ ਕੀ ਬਣਿਆ? ਕਿ ਉਹ ਤੁਹਾਨੂੰ ਵਾਪਸ ਦਿੱਤਾ? ਕੀ ਬਣਿਆ ਹੈ ਉਹਦੇ ਨਾਲ?
ਮੈਡਮ, ਉਹਦਾ ਕੁਛ ਨਹੀਂ ਬਣਿਆ। ਪਹਿਲਾਂ ਤਾਂ ਇਹਨੇ ਲੁੱਟ ਲਿਆ, ਫਿਰ ਐਸਐਸਪੀ ਨੇ ਇਹਦੇ ਤੇ ਐਫ ਆਈ ਆਰ ਦਰਜ ਕਰਤੀ, ਫਿਰ ਆ ਗਿਆ ਹੈੱਡਕੁਆਟਰ ਵੀ ਨਹੀਂ ਇਹਨੂੰ ਬਚਾਓ, ਉਹਨਾਂ ਨੇ ਉਹ ਕੈਂਸਲ ਕਰ ਦਿੱਤੀ। ਉਹਨਾਂ ਨੇ ਕੋਰਟ ਦੇ ਵਿੱਚ ਅਖਰਾਜ ਰਿਪੋਰਟ ਭੇਜ ਦਿੱਤੀ। ਮੈਂ ਕੋਰਟ 'ਚ ਪੇਸ਼ ਹੋ ਗਈ। ਮੈਂ ਜੱਜ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਇਹ ਲੁਟੇਰਾ ਆ, ਇਹਨੇ ਮੇਰਾ ਸਾਰਾ ਮੇਰੇ ਗਲ ਤੋਂ ਗਹਿਣੇ ਲਾਏ ਆ, ਹੱਥੋਂ ਕੈਸ਼ ਖੋਇਆ।
ਕਿੰਨੀ ਸ਼ਰਮ ਵਾਲੀ ਗੱਲ।
ਹਾਂ, ਤੇ ਮੇਰੇ ਹੱਥੋਂ ਪਹਿਲਾਂ ਲੁੱਟੇ, ਡਾਕਾ ਮਾਰਿਆ, ਫਿਰ ਲੁੱਟੇ, ਹੱਥੋਂ ਖੋਏ, ਵੀ ਤੁਸੀਂ ਇਹਨੂੰ ਜੇ ਤੁਸੀਂ ਬਰੀ ਕਰ ਦਿੱਤਾ ਤੇ ਮੈਨੂੰ ਤਾਂ ਇਨਸਾਫ ਨਾ ਮਿਲਿਆ। ਉਹਨਾਂ ਨੇ ਫਿਰ ਦੁਬਾਰਾ ਇਨਕੁਆਰੀ ਲਾਤੀ। ਉਹ ਇਨਕੁਆਰੀ ਕੀਤੀ ਸਨੇਹਦੀਪ ਸ਼ਰਮਾ ਜੀ ਨੇ, ਓਨੈਸਟ ਆਫੀਸਰ ਸੀ। ਉਹਨੇ ਛੇ ਸੱਤ ਪੇਜ ਦੀ ਇਹਦੇ ਖਿਲਾਫ ਇਨ ਰਿਪੋਰਟ ਲਿਖੀ। ਉਹ ਰਿਪੋਰਟ ਲੁਕੋ ਲਏ, ਕਿਸੇ ਭਾਗ ਸਿੰਘ ਥਾਣੇਦਾਰ ਦੀ ਰਿਪੋਰਟ ਲਾਤੀ। ਮੈਡਮ, ਇਹ ਆਪਣੇ ਆਪ ਨੂੰ ਸੀਨੀਅਰ ਕਹਿੰਦੇ ਆ, they are not senior. ਇਹ ਤਾਂ ਜਾਨਵਰਾਂ ਵਾਲਾ ਵਰਤਾਓ ਕਰਦੇ ਇਨਸਾਨਾਂ ਦੇ ਨਾਲ। ਔਰ ਅਸੀਂ ਜਦੋਂ ਸਬੂਤ ਨਾਲ ਲਾਉਂਦੇ ਆ, ਉਹ ਜਿਹੜਾ ਇਹਨਾਂ ਦਾ ਉੱਥੇ ਉਹ ਕਲਰਕਾਂ ਸ਼ਲਰਕਾਂ ਦਾ ਗਰੁੱਪ ਬੈਠਾ, ਉਹ ਸਬੂਤ ਨਾਲ ਉਹ ਲਾ ਲੈਂਦੇ ਆ, ਇੱਕ ਕਾਗਜ਼ ਜਿਹਾ ਅੱਗੇ ਅਫਸਰ ਪੇਸ਼ ਕਰ ਦਿੰਦੇ ਆ। ਉਹ ਕਾਗਜ਼ ਨਹੀਂ ਜੀ, ਉਹ ਤਾਂ ਜੀ ਪਰਚੇ ਹੋਏ ਸੀ। ਉਹ ਪਰਚੇ ਤਾਂ ਹੁਣ ਰਹੇ ਨਹੀਂ। ਪਰਚਿਆਂ ਦੀ ਤਾਂ ਮੈਂ ਡੈਫਾਮੇਸ਼ਨ ਇਹਨਾਂ ਤੇ ਪਾਤੀ ਆ, ਪਰਚੇ ਪਰਚਿਆਂ ਨਾਲ ਬਰਾਬਰ ਹੋ ਗਏ।
ਤੁਹਾਡੇ ਤੇ ਜਾਨਲੇਵਾ ਹਮਲਾ ਵੀ ਕੀਤਾ ਗਿਆ ਸੀ ਮੈਮ?
ਮੈਮ, ਆਹ ਪੰਜਵੀਂ ਵਾਰ ਹੋਇਆ ਹੁਣ।
ਤੁਹਾਡੇ ਉੱਤੇ ਪੰਜ ਪੰਜ ਵਾਰੀ ਜਾਨਲੇਵਾ ਹਮਲਾ ਹੋਇਆ, ਔਰ ਇਹ ਕਿਹਦੇ ਵੱਲੋਂ ਕੀਤਾ ਗਿਆ, ਤੁਹਾਨੂੰ ਪਤਾ ਹੀ ਹੋਣਾ ਮੈਮ।
ਇਹ ਕੀਤਾ ਗਿਆ ਪੁਲਿਸ ਵੱਲੋਂ ਤੇ ਨਾਲ ਉਹਨਾਂ ਦਾ ਜਿਹੜਾ ਜਸਵਿੰਦਰ ਜੱਸੀ ਆਪਣਾ ਪੂਰਾ ਗੁੰਡਾ ਗਿਰੋਹ ਲੈ ਕੇ ਚੱਲਦਾ। ਮੈਂ ਨਹੀਂ ਕਹਿੰਦੀ, ਇੱਕ ਜੱਜ ਸਾਹਿਬ ਦੀ ਵਰਸ਼ਨ ਪੜ੍ਹ ਲਓ। ਜੱਜ ਸਾਹਿਬ ਨੂੰ ਕਹਿੰਦਾ ਵੀ ਜੇ ਤੂੰ ਫੈਸਲਾ ਮੇਰੇ ਵਿਰੁੱਧ ਕੀਤਾ, ਮੈਂ ਤੈਨੂੰ ਵੀ ਸੋਧ ਦੂੰ, ਮੈਂ ਸ਼ਹਿਰ ਦੇ ਵਿੱਚ ਗੁੰਡੇ ਪਾਲੇ ਹੋਏ ਆ। ਜਦ ਉਹ ਖੁਦ ਓਪਨਲੀ ਕਹਿ ਰਿਹਾ ਮੈਂ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ, ਫਿਰ ਇਹ ਕੀ ਕਰਦੇ ਆ?
ਕਿਸੇ ਦੀ ਇੰਨੀ ਜੁਰਤ ਨਹੀਂ ਕਿ ਕੋਈ ਜੱਜ ਨੂੰ ਚੈਲੰਜ ਕਰੇ। ਫਿਰ ਜੱਜ ਸਾਹਿਬ ਨੇ ਲਿਖਿਆ ਵੀ ਇਸ ਬੰਦੇ ਤੇ ਕਾਰਵਾਈ ਕਰੋ, ਅੱਜ ਤੱਕ ਨਹੀਂ ਹੋਈ। ਮੈਮ, ਅਸੀਂ ਲਵਾਰਿਸ ਥੋੜ੍ਹੀ ਹਾਂ। ਮੇਰਾ ਕੁਐਸਚਨ ਦੋ ਹਜ਼ਾਰ ਸੋਲਾਂ ਚ ਮੈਂ ਆਪਣੇ ਕੇਸ ਕੂਸ ਇਹਨਾਂ ਦੇ ਖਤਮ ਕਰ ਦਿੱਤੇ, ਜਿਹੜੇ ਪਰਚੇ ਪੁਰਚੇ ਚੱਕੀ ਫਿਰਦੇ ਸੀ। ਸੋਲਾਂ 'ਚ ਮੈਂ ਇਹਨਾਂ ਨੂੰ ਲਿਖ ਕੇ ਦਿੱਤਾ ਵੀ ਭਾਈ ਤੁਸੀਂ ਮੇਰਾ ਉੱਥੇ ਦੋਨੇ ਰੈਸਟੋਰੈਂਟ ਵੀ ਬੰਦ ਹੋ ਗਏ, ਐਕਸਪੋਰਟ ਦਾ ਵੀ ਖਤਮ ਹੋ ਗਿਆ, ਪ੍ਰਾਪਰਟੀ ਵੀ ਉੱਜੜ ਗਈ, ਜ਼ਿੰਦਗੀ ਵੀ ਉੱਜੜ ਗਈ, ਹੁਣ ਤੁਸੀਂ ਮੇਰਾ ਦਸ ਕਰੋੜ ਰੁਪਈਆ ਦਿਓ, ਮੈਂ ਆਪਣੇ ਘਰ ਨੂੰ ਜਾਵਾਂ। ਆਈ ਜੀ N R I ਔਰ ਏ ਡੀ ਜੀ ਪੀ ਕ੍ਰਾਈਮ ਨੇ ਮੈਨੂੰ ਲਿਖਤੀ ਰੂਪ 'ਚ ਦਿੱਤਾ ਵੀ ਅਸੀਂ ਨਹੀਂ ਦੇ ਸਕਦੇ, ਤੁਸੀਂ ਕੋਰਟ ਤੋਂ ਲਓ। ਠੀਕ ਆ ਜੀ, ਮੈਂ ਕੋਰਟ 'ਚ ਕੇਸ ਪਾਉਣੇ ਸ਼ੁਰੂ ਕਰ ਦਿੱਤੇ। ਅਜੇ ਛੇ ਕੇਸ ਪਏ ਸੀ ਇਹਨਾਂ 'ਤੇ। ਕਹਿੰਦੇ ਐਂ ਕਰੋ, ਇਹਨੂੰ ਕਿਡਨੈਪ ਕਰ ਲਓ, ਇਹਦੇ ਕੋਲ ਮਾਫੀਨਾਮਾ ਲਿਖਾ ਲਓ, ਉਸ ਤੋਂ ਬਾਅਦ ਇਹਦਾ ਸੁਸਾਈਡ ਨੋਟ ਬਣਾ ਕੇ ਮਾਰ ਦਿਓ। ਉਹ ਸੀਪੀ ਸਾਹਿਬ ਨੇ ਫਟਾਫਟ ਸਪੈਸ਼ਲ ਸਟਾਫ ਨੂੰ ਕਿਹਾ ਵੀ ਇਸ ਤੋਂ ਪਹਿਲਾਂ ਕਿ ਇਹ ਕੁਝ ਗਲਤ ਕਰ ਦੇਣ, ਕਿਉਂ ਪਤਾ ਤਾਂ ਸਾਰਾ ਏ ਤੋਂ ਲੈ ਕੇ ਜ਼ੈਡ ਤੱਕ ਪੁਲਿਸ ਨੂੰ ਪਤਾ ਵੀ ਸਾਰੇ ਚੱਕ ਕੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰੋ। ਉਹ ਰਿਪੋਰਟ ਮੈਡਮ ਐਸਐਚਓ ਦੁੱਗਰੀ ਕੋਲ ਜਾਣ ਦੀ ਬਜਾਏ ਸੀਨ ਐਂਡ ਫਾਈਲ ਕਰਕੇ ਏਡੀਜੀਪੀ ਕ੍ਰਾਈਮ ਨੂੰ ਭੇਜਤੀ। ਉਹ ਸਾਨੂੰ ਥੋੜ੍ਹੇ ਬਚਾਉਣ ਆਊਗਾ, ਸਾਨੂੰ ਤਾਂ ਸੀਪੀ ਬਚਾਊਗਾ। ਲੇਕਿਨ ਨਹੀਂ, ਉਹ ਡਿਕਟੇਟਰ ਬਣੇ ਹੋ ਐਂਡ I don't bother. ਉਹ ਜਿਹੇ ਡਿਕਟੇਟਰਸ ਨੂੰ ਮੈਂ ਨਹੀਂ ਮੰਨਦੀ, ਕਿਉਂਕਿ ਅਸੀਂ ਆਜ਼ਾਦ ਹਾਂ, ਅਸੀਂ ਇੰਡੀਪੈਂਡੈਂਟ ਇੰਡੀਆ 'ਚ ਰਹਿਣ ਵਾਲੇ ਹਾਂ, ਅਸੀਂ ਡੈਮੋਕ੍ਰੈਟਿਕ ਕੰਟਰੀ 'ਚ ਰਹਿਣ ਵਾਲੇ, ਵੈਲ ਐਜੂਕੇਟਡ ਹਾਂ। ਇਹ ਵੀ ਨਹੀਂ ਵੀ ਸਾਡੇ 'ਚ ਕੋਈ ਕਮੀ ਹੈ। ਵੀਹ ਸਾਲ ਤੋਂ ਲੜਾਈ ਲੜ ਰਹੇ ਹਾਂ, ਵੀਹ ਸਾਲ ਤੋਂ ਇਹ ਲੁੱਟੀ ਜਾ ਰਹੇ ਹੈ।
ਤੇ ਹੁਣ ਤੁਸੀਂ ਪੰਜਾਬ ਸਰਕਾਰ ਕੋਲੋਂ ਕੀ ਚਾਹੁੰਦੇ ਹੋ ਵੀ ਇਸ ਮਸਲੇ ਨੂੰ ਕਿਵੇਂ, ਕਿਸ ਤਰੀਕੇ ਨਾਲ ਨਿਬੇੜਿਆ ਜਾਵੇ?
ਮੈਮ, ਨਾ ਤਾਂ ਪੰਜਾਬ ਸਰਕਾਰ ਨੇ ਅੱਜ ਤੱਕ ਕੁਛ ਕੀਤਾ, ਨਾ ਕਰਨਾ। ਹੁਣ ਤਾਂ ਅਸੀਂ ਇਹ ਕਿਹਾ ਵੀ ਜਿਹੜਾ ਓਪਨਲੀ ਲੁੱਟਿਆ ਉਹ ਤਾਂ ਦੇ ਦਿਓ। ਹਰ ਇੱਕ ਗੱਲ ਦਾ ਸਬੂਤ ਆ, ਐਸਐਸਪੀ ਲੈਵਲ, ਡੀਜੀਪੀ ਲੈਵਲ ਤੱਕ ਦੇ ਸਬੂਤ ਆ ਕਿ ਉਹ ਥਾਣੇਦਾਰ ਨੇ ਲੁੱਟਿਆ। ਠੀਕ ਹੈ, ਇੱਕ ਦੋ ਡੀਜੀਪੀਸ ਨੇ ਕੋਸ਼ਿਸ਼ ਕੀਤੀ ਕਿ ਮੈਂ ਇਨਸਾਫ ਦਵਾਂ, ਚਲੋ ਕਿਸੇ ਵਜ੍ਹਾ ਨਾਲ ਉਹਨਾਂ ਦੀ ਟ੍ਰਾਂਸਫਰ ਹੋ ਗਈ। ਸੀਐਮ ਨੂੰ ਪਤਾ ਹੋਵੇ, ਡੀਜੀਪੀ ਨੂੰ ਪਤਾ ਹੋਵੇ। ਤੇ ਉਹ ਤੋਂ ਬਾਅਦ ਹੁਣ ਦਿਲ ਤਾਂ ਕਰਦਾ ਨਹੀਂ ਇਹਨਾਂ ਦੀਆਂ ਸ਼ਕਲਾਂ ਦੇਖਣ ਨੂੰ। ਜਦ ਮੈਂ ਜਾਂਦੀ ਹਾਂ, ਉਹੀ ਕਾਲੇ ਚਿਹਰੇ ਜਿਹੜੇ ਉਹ ਸਾਹਮਣੇ ਆਉਂਦੇ ਆ, ਸੋ ਜਾਣਾ ਪੈਂਦਾ। ਮੈਂ ਗਈ ਚੌਦਾਂ ਇੱਕ ਦੋ ਹਜ਼ਾਰ ਤੇਈ ਨੂੰ, ਸੀਪੀ ਸਾਹਿਬ ਨੇ ਚਿੱਠੀ ਲਿਖੀ ਡੀਜੀਪੀ ਨੂੰ ਕਿ ਤੁਸੀਂ ਮੈਨੂੰ ਲਿਖਤੀ ਹੁਕਮ ਦਿਓ, ਮੈਂ ਇਸ ਮਾਮਲੇ ਦੀ ਤਹਿ ਨੂੰ ਦੇਖਾਂ।
ਉਹ ਚਿੱਠੀ ਦਾ ਜਵਾਬ ਹੀ ਨਹੀਂ ਆਇਆ। ਉਹ ਸੀ ਪੀ ਵੀ ਬਦਲ ਗਿਆ, ਇੱਕ ਸੀ ਪੀ ਹੋਰ ਆ ਗਿਆ। ਫਿਰ ਕਹਿੰਦੇ ਜੀ ਤੁਸੀਂ ਉਹ ਚਿੱਠੀ ਦਾ ਉਹਨਾਂ ਨੂੰ ਕਹੋ ਵੀ ਜਵਾਬ ਦਿਓ ਮੈਨੂੰ ਕਹਿੰਦੇ। ਤੇ ਮੈਂ ਚਲ ਗਈ, ਡੀ ਜੀ ਪੀ ਆਫਿਸ ਗਈ। ਉਹ ਕਹਿੰਦੇ ਅਸੀਂ ਤਾਂ ਪੰਜਵੇਂ ਮਹੀਨੇ ਦੀ ਏ ਡੀ ਜੀ ਪੀ ਨੂੰ ਭੇਜ ਦਿੱਤੀ ਉਹ ਚਿੱਠੀ। ਜਵਾਬ ਤਾਂ ਦੇਣਾ ਡੀ ਜੀ ਪੀ ਨੇ, ਏ ਡੀ ਜੀ ਪੀ ਕਹਿੰਦਾ ਉਹ ਕਿਹੜੀ ਕੋਈ ਇਨਕੁਆਰੀ ਹੈ। ਸੀ ਪੀ ਸਾਹਿਬ ਨੇ ਸਿਰਫ ਇਹ ਲਿਖਿਆ ਕਿ ਇਹ ਬਹੁਤ ਪੁਰਾਣਾ ਮਸਲਾ, ਮੈਨੂੰ ਲਿਖਤੀ ਰੂਪ ਦੇ ਵਿੱਚ ਦੱਸੋ ਕਿ ਮੈਂ ਇਹਦੀ ਤਹਿ 'ਚ ਜਾਵਾਂ। ਕਿਉਂ ਜੇ ਸੀ ਪੀ ਸਾਹਿਬ ਕੋਈ ਇਨਕੁਆਰੀ ਕਰਨ ਲੱਗ ਜਾਂਦੇ, ਇਹਨਾਂ ਨੂੰ ਚੱਕ ਕੇ ਲੈ ਜਾਣੀ ਸੀ। ਅਸੀਂ ਸੀਨੀਅਰ ਆ, ਤੂੰ ਜੂਨੀਅਰ। ਜੋ ਸਾਡੇ ਆਈ ਜੀ ਹੈੱਡਕੁਆਟਰ ਹੈ, ਉਹਦੇ ਸਾਹਮਣੇ ਉਹ ਸੀ ਪੀ ਲੁਧਿਆਣਾ ਸੀ, ਅਸੀਂ ਉਹਦੇ ਸਾਹਮਣੇ ਪਹਿਲਾਂ ਪੰਦਰਾਂ ਦਿਨ ਭੁੱਖ ਹੜਤਾਲ ਕੀਤੀ, ਉਹਨੇ ਜੂਸ ਪਿਲਾ ਕੇ ਫਿਰ ਠਾਲ ਦਿੱਤਾ। ਉਸ ਤੋਂ ਬਾਅਦ ਮੈਡਮ ਉਹਦੇ ਸਾਹਮਣੇ ਮੇਰੀ ਕਿਡਨੈਪਿੰਗ ਹੋ ਰਹੀ ਸੀ, ਉਹਨੇ ਬਚਾਇਆ। ਬਹੁਤ ਕੁਛ ਹਰ ਅਫਸਰ ਨੂੰ ਇਹ ਤੋਂ, ਜਿਹੜੇ ਓਨੈਸਟ ਆਫੀਸਰ ਆ ਉਹਨਾਂ ਨੂੰ ਇਹ ਤੋਂ ਲਾ ਕੇ ਜ਼ੈਡ ਤੱਕ ਪਤਾ, ਲੇਕਿਨ ਅੰਦਰੋਂ ਅੰਦਰ ਹੀ ਉਹ ਨੌਕਰੀਆਂ ਕਰਦੇ ਆ। ਅਗਲੇ ਕਹਿੰਦੇ ਅਸੀਂ ਇਸ ਕਲੇਸ਼ ਤੋਂ ਕੀ ਲੈਣਾ, ਕੋਈ ਬੰਦਾ ਕਲੇਸ਼ ਪਿਆ ਆ, ਇਹ ਸਰਕਾਰ ਜਾਣੇ ਔਰ ਡੀ ਜੀ ਪੀ ਜਾਣੇ। ਸੋ ਉਹਨੇ ਏਡੀਜੀਪੀ, ਮੈਂ ਏਡੀਜੀਪੀ ਕ੍ਰਾਈਮ ਨੂੰ ਲਿਖਤੀ ਰੂਪ 'ਚ, ਮੇਰੇ ਕੋਲ ਚਿੱਠੀ ਪਈ ਆ, ਉਹ ਦੋ ਅੱਖਰ ਲਿਖਿਓ ਆ ਵੀ ਨਾ ਸਾਨੂੰ ਤੁਹਾਡੇ 'ਤੇ ਭਰੋਸਾ, ਨਾ ਤੁਸੀਂ ਸਾਨੂੰ ਕਦੀ ਜਸਟਿਸ ਦਿੱਤੀ ਆ ਤੇ ਨਾ ਅਸੀਂ ਤੁਹਾਡੇ ਤੋਂ ਕੁਛ ਕਰਾਉਣਾ, ਪਲੀਜ਼ ਉਹ ਲੈਟਰ ਜਿਹੜੀ ਹੈ ਡੀ ਜੀ ਪੀ ਸਾਹਿਬ ਨੂੰ ਵਾਪਿਸ ਕਰ ਦਿਓ। ਮੈਨੂੰ ਉਹਨਾਂ ਨੇ ਬੁਲਾਇਆ, ਕਹਿੰਦੇ ਬੀਬਾ ਗੱਲ ਕੀ ਆ? ਮੈਂ ਕਿਹਾ ਸਰ ਦੇਖੋ, ਇੱਕ ਅਟਲ ਸੱਚਾਈ ਹੈ, ਸਾਨੂੰ ਤੁਹਾਡੇ ਤੋਂ ਕੁਛ ਨਹੀਂ ਮਿਲਣਾ। ਕਹਿੰਦੇ ਕੀ ਗੱਲ? ਮੈਂ ਸਾਰੀ ਗੱਲ ਦੱਸਤੀ। ਇਹ ਕੌਣ ਹੈ ਜਸਵਿੰਦਰ ਜੱਸੀ? ਪਤਾ ਨਹੀਂ ਜੀ। ਮੈਂ ਕਿਹਾ ਸਰ ਇਹ ਝੂਠ ਬੋਲਦਾ ਕੋਲ ਖੜਾ ਹੋ ਕੇ, ਉਹ ਲੋਕਾਂ ਤੇ ਝੂਠੇ ਪਰਚੇ ਦਰਜ ਕਰਾਉਣ ਲਈ ਇੱਥੇ ਆ ਕੇ ਇਹਨਾਂ ਦੇ ਕੋਲ ਬਹਿੰਦਾ, ਉਹਨੂੰ ਐਂਟਰੀ ਪਾਸ ਲੈਣ ਦੀ ਲੋੜ ਨਹੀਂ ਸਾਡੀ ਤਰ੍ਹਾਂ, ਉਹ ਸ਼ਾਇਦ ਕੋਈ ਸਮਬੋਡੀ ਸਪੈਸ਼ਲ ਹੈ ਇਹਨਾਂ ਦਾ। ਫਿਰ ਏਡੀਜੀਪੀ ਸਾਹਿਬ ਕਹਿੰਦੇ ਕਹਿੰਦੇ ਵੀ ਤੁਹਾਡੇ ਕੋਲ ਸਬੂਤ ਹੈਗੇ? ਮੈਂ ਕਿਹਾ ਜੀ ਜਿੰਨੇ ਮਰਜ਼ੀ। ਕਹਿੰਦੇ ਤੁਸੀਂ ਨਾ ਮੰਗਲਵਾਰ ਲੈ ਕੇ ਆਓ। ਮੈਂ ਚਲ ਗਈ। ਹੁਣ ਇਹਨਾਂ ਦਿਨਾਂ ਦੀਆਂ ਗੱਲਾਂ, ਮੈਂ ਦੋ ਕੀ ਦਿਖਾਏ, ਦੇਖ ਨਹੀਂ ਹੋਏ। ਏਸੀਪੀ ਪਤਾ ਨਹੀਂ ਏਆਈਜੀ, ਤੁਸੀਂ ਇਹਨਾਂ ਕੋਲੋਂ ਸਾਰੇ ਸਬੂਤ ਜਿਹੜੇ ਨਾ ਉਹ ਦੇਖ ਲਓ। ਏਆਈਜੀ ਕੋਲ ਚਲ ਗਏ। ਮੈਡਮ ਪਹਿਲਾਂ ਇੱਕ ਏਆਈਜੀ ਸੁਰਿੰਦਰਜੀਤ ਸੀਗੀ, ਅਸੀਂ ਜੀ ਤੁਹਾਨੂੰ ਦਿੰਨੇ ਆ ਇਨਸਾਫ, ਉਹ ਪਤਾ ਨਹੀਂ ਕਿੱਥੇ ਗਿਆ। ਫਿਰ ਗੌਤਮ ਚੀਮਾ ਜੀ ਨੂੰ ਡੀਜੀਪੀ ਨੇ ਕਿਹਾ, ਉਹ ਤਾਂ ਵਿਚਾਰਿਆਂ ਨੂੰ ਗੱਲ ਹੀ ਨਹੀਂ ਆਈ, ਉਹ ਤਾਂ ਹੈਰਾਨ ਹੀ ਹੋ ਗਏ। ਮੈਨੂੰ ਕਹਿੰਦੇ ਮੈਡਮ ਤੁਸੀਂ ਸਿੱਧਾ ਕਹਿੰਦੇ ਹੋ ਵੀ ਸਾਡੇ ਨਾਲ ਹੈੱਡਕੁਆਟਰ ਧੱਕਾ ਕਰਦਾ, ਤੁਹਾਡੇ ਕੋਲ ਸਬੂਤ ਹੈਗੇ? ਮੈਂ ਕਿਹਾ ਸਰ ਮੈਨੂੰ ਛੱਡੋ, ਆ ਜਿਹੜਾ ਬੈਠਾ ਆ ਤੁਹਾਡੇ ਕੋਲ ਪਰਚੇ ਦਰਜ ਹੋਏ ਹੋ ਆ, ਇਹਨੂੰ ਕਹੋ ਵੀ ਉਹ ਚਿੱਠੀ ਲੱਭ ਕੇ ਲਿਆਵੇ, ਤੁਹਾਡੇ ਦਫ਼ਤਰ 'ਚ ਹੀ ਸਬੂਤ ਆ। ਉਹ ਗਿਆ, ਮੁੜ ਕੇ ਨਹੀਂ ਆਇਆ।
ਅੱਜ ਸੋ ਮੈਡਮ ਇੰਨੇ ਧੱਕੇ ਖਾ ਚੁੱਕੇ ਆ ਨਾ, ਇੰਨੇ ਧੱਕੇ ਖਾ ਚੁੱਕੇ। ਮੈਂ ਤਾਂ ਹੁਣ ਇਹਨੂੰ ਭਗਵੰਤ ਮਾਨ ਨੂੰ ਇਹੀ ਕਹਿਣਾ ਕਿ ਜੇ ਮੇਰੇ ਘਰੇ ਅਖੰਡ ਪਾਠ ਦੀ ਤੁਸੀਂ ਬੇਅਦਬੀ ਕੀਤੀ, ਹੂੰ ਨਿਹੰਗ ਸਿੰਘ ਸੀਗੇ, ਸੋ ਸ਼ੇਮਫੁਲ। ਅਸਲ ਪਾਠੀ ਤਾਂ ਹੈ ਹੀ ਉਹ। ਇਹ ਕਹਿੰਦੇ ਕੋਈ ਨਿਹੰਗ ਸਿੰਘ ਵੀ ਨਹੀਂ, ਉਹ ਤਾਂ ਨਿਹੰਗ ਸੀਗੇ ਜੀ, ਉਹ ਤਾਂ ਕਬਜ਼ਾਧਾਰੀ ਹੁੰਦੇ ਵੀ ਕਬਜ਼ਾ ਤਾਂ ਮੇਰੇ ਘਰ ਤੇ ਕਰਨਾ ਸੀਗਾ, ਘਰ ਤਾਂ ਮੇਰਾ, ਅਖੰਡ ਪਾਠ ਮੇਰੇ, ਬੱਚੇ ਮੇਰੇ ਆਏ ਆ, who are you people?
ਉਹ ਇੱਕ ਮਤਲਬ ਇੱਕ ਬਹਾਨਾ ਸੀਗਾ ਕਿ ਹਾਂ ਇਹ ਨਿਹੰਗਾਂ ਨੂੰ ਬਿਠਾਇਆ ਹੋਇਆ ਜਾਂ ਕੁਝ ਇਦਾਂ ਦੀ ਉਹਨਾਂ ਦੀ ਲੈਂਗੁਏਜ ਸੀਗੇ।
ਨਹੀਂ ਆਏ, ਉਹ ਤਾਂ ਮੈਮ ਹਲੇ ਆਏ ਸੀ, ਅਜੇ ਮਹਾਰਾਜ ਦੀ ਬੀੜ ਤਾਂ ਗੱਡੀ 'ਚ ਹੀ ਸੀ ਬਾਹਰ।
ਕਿੰਨੀ ਸ਼ੇਮਫੁਲ ਗੱਲ ਏ।
ਇਹਨਾਂ ਨੂੰ ਕੌਣ ਸਮਝਾਵੇ ਮੈਡਮ? ਕਿੰਨੀਆਂ ਛੱਬੀ ਜਨਵਰੀਆਂ ਆਈਆਂ, ਕਿੰਨੇ ਪੰਦਰਾਂ ਅਗਸਤ ਆਏ, ਕਿੰਨਾ ਇਹਨਾਂ ਨੇ ਰੌਲਾ ਪਾਇਆ, ਅਸੀਂ ਹੁਣੇ ਦਿੰਨੇ ਹਾਂ ਇਨਸਾਫ ਜੀ, ਅਸੀਂ ਹੁਣੇ ਦਿੰਨੇ ਇਨਸਾਫ। ਲੇਕਿਨ ਇਸ ਛੱਬੀ ਜਨਵਰੀ ਨੂੰ ਆਪਾਂ ਦੇਖਾਂਗੇ ਕਿ ਇਨਸਾਫ ਮਿਲਦਾ ਕਿ ਖੂਨ ਡੁੱਲਦਾ, ਦੇਖਾਂਗੇ। ਸੋ ਬਸੰਤੀ ਪਗੜੀਆਂ ਤਾਂ ਬੰਨ੍ਹ ਲਈਆਂ, ਬਟ ਇਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਨੰਗੇ ਪਿੰਡੇ ਤੇ ਕੋੜੇ ਪੈਂਦੇ ਨਹੀਂ ਦੇਖੇ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ। ਅਸੀਂ ਉਸ ਆਜ਼ਾਦੀ ਦੇ ਸਿਰ ਦੇ ਉੱਤੇ ਤੁਰੇ ਫਿਰਦੇ ਹਾਂ।
ਹਾਂਜੀ ਹਾਂਜੀ ਤੇ ਤੁਸੀਂ ਦੇਖਿਆ ਇਹਨਾਂ ਦੇ ਨਾਲ ਕਿੰਨਾ ਬੁਰਾ ਕੀਤਾ ਗਿਆ ਹੈ, ਕਿੰਨਾ ਮਾੜਾ ਸਲੂਕ ਕੀਤਾ ਗਿਆ ਹੈ। ਜ਼ਿੰਦਗੀ ਦੇ ਇਸ ਪੜਾਅ ਵਿੱਚ, ਇਸ ਉਮਰ ਤੇ, ਜਿੱਥੇ ਲੋਕ ਸੋਚਦੇ ਆ ਕਿ ਹੁਣ ਇਹ ਉਮਰ ਆ ਗਈ ਆਪਣੇ ਬੱਚਿਆਂ ਦੇ ਨਾਲ ਬੈਠ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਬਿਤਾਉਣ, ਤੇ ਇਸ ਉਮਰ ਦੇ ਇਸ ਪੜਾਅ ਦੇ ਵਿੱਚ ਇਹ ਇੰਨਾ ਆਪਣੀ ਅ, ਲੜ ਰਹੇ ਨੇ ਉਹ ਸੱਚਾਈ ਨੂੰ ਸਾਬਿਤ ਕਰਨ ਵਾਸਤੇ ਕਿ ਹਾਂ ਮੇਰੀ ਕੋਈ ਗਲਤੀ ਨਹੀਂ ਸੀ, ਫਿਰ ਵੀ ਮੇਰੇ ਨਾਲ ਇਹ ਕੁਝ ਹੋਇਆ, ਉਹਨੂੰ ਸਾਬਿਤ ਕਰਨ ਵਾਸਤੇ ਇਹ ਲੜਦੇ ਪਏ ਨੇ, ਅੱਜ ਵੀ ਲੜਦੇ ਪਏ ਨੇ। ਵੀਹ ਸਾਲ ਹੋ ਚੁੱਕੇ ਨੇ ਤੇ ਪਤਾ ਨਹੀਂ ਲੜਾਈ ਇਹ ਕਦੋਂ ਜਾ ਕੇ ਕਿੱਥੇ ਨਿਬੜਨੀ ਹੈ। ਅਤੇ ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਲੈ ਕੇ ਹਮੇਸ਼ਾ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਤੁਸੀਂ ਦੇਖਦੇ ਰਹੋ SAT SAMUNDRO PAAR TV.